આમ તો ગુરુ પૂર્ણિમા છે એટલે એમ કહેવાય છે ગુરુનો મહિમા તો આ ભારતની જે આપણા જે શાસ્ત્રો છે એમાં તો ઘણો મહિમા એનો દર્શાયો છે પણ ગુરુ ગોવિંદનો દોનો ખડે મે કિસકો લાગુ ભાઈ ગુરુ ભલે હારી આપ તો ગુરુ ગોવિંદ દીકો બતાય એ ઘટના સૌરાષ્ટ્રનો એમાં એક પ્રસંગ છે એ પ્રસંગ આપણને પછી કહે પણ જગદંબાની થોડી સ્તુતિ કરેલો ચારનો દીકરો નથી તો પ્રજાપતિનો દીકરો છે પણ જગદંબાના ગુણગાન અને આમથી તે સૌ તો આપણે ગુરુ મા હોય માનસ જે યાદ કરે છે એ પ્રમાણ જગદંબા ને યાદ કરું આ ઉપલમ ના સાનિધ્યમાં બેઠા છે એવી જગદંબા છે પેલા ચાર રોષી કરતા એમ કેતા જુવાળના લોક

ਕਲੂ ਕਾਇ ਕਮਨ ਏ ਮਨ ਸਹਾਈ ਪ੍ਰੋਦੇਤ ਸੁਮਨ ਤੋ ਜਨ ਬ੍ਰਹਮ ਲੋਕ ਮਢੜਾ ਨਾ ਹਬੀ ਭਾਗੀਰਾ ਤਸੀਮ ਸੋਰਤ ਸਿੰਦਰੀ ਏ ਵੋਧਾਰ ਕਰ ਕਰ ਨਿਰ ਨਿਰਮਲ ਆਈ ਗੰਗਾ ਨਾਲ ਤਰੀ ਓਧਰ ਵਾਤਨ ਸਗਰ ਜਾਣਾ ਨਹਿਣਾ ਮਾਨੀ ਸ੍ਰੀ ਘਰ ਏ ਨਬ ਲਖ ਕੋ ਸੰਗਾ ਕਲ ਨਾਰੀ ਐਤਸੋਂ ਨ ਲਗਤਰੀ ਮੈਂਤਸੋਂ ਨ ਨਗਤਰੀ ਹਨ ਅੰਧਕਾਰ ਨੀ ਭੋਜੂ ਹਟੀ ਬੈਠਾ ਰਜਨੀ ਬਾਗਤੀ ਹੋ ਖਟਗਾ ਮਾ ਸਦੂ ਪ੍ਰਗਟੀ ਜੋਤ ਜਗ ਮੰਗ ਜਾਗਦੀ ਤੋ ਵਲ ਤ੍ਰਿਮਿਨ ਮੈਂ ਤਨਸੂਰ ਸੰਵਰ ਕਿਰਨ ਘਾਟ ਘਾਟ ਪਰਵਦੀ ચાર પાણી મોહવાડી માગવા આવે છે ત્યાં તો વૈરાટ સ્વરૂપ નું વર્ણન ભગત બાપુ ભગત બાપુ વર્ણન કરે છે જોગ માયા લાગે છે કેવી ਮਾਤ ਨੇ ਚਾਨਣੀ ਦਡਾਟ ਮਾਰਨੇ ਖੜਕ ਕਰਨੇ ਰੰਗ ਕਰਨੇ ਡਾਲਨੀ ਹੋ ਤੇ ਹਮੰ ਮੈਂ ਨਹੀਂ ਗਰ ਮੈਂ ਦੇਬ ਬਰ ਮੈਂ ਤਾੜ ਖੜੇਗਾ ਸੋਨਲ ਜ਼ਮਾਦਾ ਪਿਉ ਮਬਾਡਾ ਖ ਪਰ ਕਾਂਡਾ ਖਲਖੜੇ ਨ ਜੀਰ ਖ ਪਰ ਕਾਂਡਾ ਗੰਗਣ ਧਗਮਾਨ ਧੜੜੜੰਗੋ ਕਮ ਮਾਟ ਕੜਨ ਅਰ ਦੰਬ ਧੜ ੜ ਛੋਪਤੀ ਸੀਂ ਦੇ ਚੜੀ ਫਰ ਗਾਂਤ ਪੜੜ ਕਈਕ ਨਾ ਜਾਣ ਹੜਰ ਨਾਰਦ ਹੜ ਹੜੇ ਸੋਨਲ ਜ਼ਮਾਦੰ ਪੰਬਾਂ ਦਾ ਘਬਰ ਗਾਂਡਾ ਖਲ ਖਲੈ ਦੇ ਜੀਨ ਖਬਰ ਖਾਂਦਾ ਸੋ ਖੇ